ਆਸ ਸੀ ਅੱਜ ਦੀ ਡੇਟ ਤੱਕਰ ਸਾਨੂੰ ਕਿ ਉਹਨੂੰ ਕਿਸੇ ਤਰੀਕੇ ਦੇ ਨਾਲ ਫਾਂਸੀ ਤੱਕਰ ਦੀ ਸਜ਼ਾ ਸੁਣਾਉਣ ਦਾ ਐਲਾਨ ਹੋਵੇ, ਜਾਂ ਉਹਦੇ ਹੱਥ ਪੈਰ ਕੱਟ ਕੇ, ਜਾਂ ਜਨਤਾ ਦੇ ਅੱਗੇ, ਜਨਤਾ ਦੀ ਕਚਹਿਰੀ ਦੇ ਅੱਗੇ, ਜਨਤਾ ਦੀ ਕਚਹਿਰੀ ਦੇ ਅੱਗੇ ਇਹ ਉਹਨੂੰ ਪੇਸ਼ ਕਰ ਦਿੱਤਾ ਜਾਂਦਾ ਵੀ ਸਾਡੇ ਕੋਲ ਇਨਸਾਫ ਜੋ ਵੀ ਹੋਇਆ, ਇਹ ਇਨਸਾਫ ਨਹੀਂ ਹੋਇਆ, ਬਹੁਤ ਗਲਤ ਹੋਇਆ। ਸੰਵਿਧਾਨ ਦੇ ਅੱਗੇ ਸਾਡੀ ਇਹ ਵੀ ਇੱਕ ਅਪੀਲ ਆ ਵੀ ਇੰਨੀਆਂ ਲੇਟ ਸਜ਼ਾਵਾਂ, ਇੰਨੀਆਂ ਲੇਟ ਫੈਸਲੇ, ਇਹ ਦੋ ਸਾਲਾਂ ਦੇ ਵਿੱਚ, ਦੋ ਸਾਲ ਥੋੜ੍ਹੇ ਨਹੀਂ ਹੁੰਦੇ, ਦੋ ਸਾਲਾਂ ਦੇ ਵਿੱਚ ਫੈਸਲੇ ਸੁਣਾ ਦਿੱਤੇ ਜਾਣੇ ਚਾਹੀਦੇ। ਚਾਲੀ ਸਾਲ ਬਾਅਦ, ਚਾਲੀ ਸਾਲ ਤਾਂ ਉਹਨੇ ਬੜੀ ਆਪਣੀ ਐਸ਼ ਜ਼ਿੰਦਗੀ ਨਾਲ ਗੁਜ਼ਾਰੇ ਆ ਨਾ, ਸੱਤ ਪੁਸ਼ਤਾਂ ਉਹਨੇ ਆਪਣੀਆਂ ਸਵਾਰਤੀਆਂ ਹੋਣੀਆਂ, ਠੀਕ ਹੈ। ਹੁਣ ਉਹਦੀਆਂ ਸੱਤ ਪੁਸ਼ਤਾਂ ਬੈਠ ਕੇ ਖਾਣਗੀਆਂ ਔਰ ਐਸ਼ ਦੀ ਜ਼ਿੰਦਗੀ ਉਹਨੇ ਚਾਲੀ ਸਾਲ ਕੱਟ ਲਿਆ। ਅੱਜ ਕੱਲ੍ਹ ਬੰਦੇ ਦੀ ਉਮਰ ਕਿੰਨੀ ਹੁੰਦੀ ਆ? ਅੱਜ ਕੱਲ੍ਹ ਦੇ ਬੰਦੇ ਦੀ ਉਮਰ ਤਾਂ ਮੈਂ ਚਾਲੀ ਕ੍ਰੋਸ ਹੁੰਦੇ ਆ ਤੇ ਖਤਮ ਆ। ਇਹ ਪਹਿਲਾਂ ਦੇ ਬੰਦੇ ਚਾਲੀ ਸਾਲ ਇਹਨੇ ਉੱਦਾਂ ਇਨਸਾਫ ਸੁਣਾਉਣ ਨੂੰ ਲਾਤੇ ਸੰਵਿਧਾਨ ਨੇ, ਕਾਨੂੰਨ ਨੇ, ਤੇ ਬਾਕੀ ਦੀ ਜ਼ਿੰਦਗੀ ਉਹਦੀ ਐਸ਼ ਪ੍ਰਸਤੀ 'ਚ ਕੱਟ ਹੋਣੀ ਆ।